ਅਸੀਂ ਬਹੁਤ ਰੋਕਿਆ, ਬਹੁਤ ਰੋਕਿਆ ਬੱਚਿਆਂ ਨੂੰ। ਅਸੀਂ ਬਹੁਤ ਰੋਕਿਆ, ਬਹੁਤ ਰੋਕਿਆ ਬੱਚਿਆਂ ਨੂੰ। ਅਸੀਂ ਬਹੁਤ ਰੋਕਿਆ, ਬਹੁਤ ਰੋਕਿਆ ਬੱਚਿਆਂ ਨੂੰ।
ਓਕੇ, ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜਸਵੀਰ ਸਿੰਘ ਗਰੇਵਾਲ।
ਜਸਵੀਰ ਜੀ, ਅੱਜ ਕਹਿੰਦੇ ਕਿ ਦੋ ਬੱਚੇ ਪਾਣੀ ਦੇ ਵਿੱਚ ਡੁੱਬ ਗਏ, ਕੀ ਹੈ ਪੂਰਾ ਮਾਮਲਾ ਜੀ?
ਅਸਲ ਕੀ ਆ ਵੀ ਅੱਜ ਇੱਥੇ ਸੁਖਮਨੀ ਸਾਹਿਬ ਦੇ ਪਾਠ ਰੱਖੇ ਗਏ ਸੀ ਸ਼ੁਕਰਾਨੇ ਵਜੋਂ ਵੀ ਇਹ ਜਿਹੜਾ ਪਾਣੀ ਆ ਵੀ ਆ ਬਾਲਾ ਜੀ ਪੁਲੀ ਤੱਕ ਪਾਣੀ ਸਾਫ਼ ਹੋ ਗਿਆ, ਔਰ ਇੱਥੇ ਕੋਈ ਨਹਾਉਣ ਵਗੈਰਾ ਦਾ ਪ੍ਰੋਗਰਾਮ ਕੋਈ ਨਹੀਂ ਸੀ ਰੱਖਿਆ ਹੋਇਆ।
ਜੀ।
ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਏ, ਕੀਰਤਨ ਹੋਇਆ, ਚਲੋ ਉਹਦਾ ਉੱਥੇ ਸਾਰੀਆਂ ਸੰਗਤਾਂ ਅਸੀਂ ਉੱਥੇ ਹੀ ਬੈਠੇ ਹਾਂ। ਅਚਨਚੇਤ ਇੱਕਦਮ ਰੌਲਾ ਪੈ ਗਿਆ ਵੀ ਆਹ ਗੱਲ ਹੋ ਗਈ। ਉਹ ਜਦੋਂ ਪਤਾ ਲੱਗਿਆ ਤੇ ਉਹ ਮੁੰਡਾ ਸਾਡਾ ਸੇਵਾਦਾਰ ਕਹਿੰਦਾ ਵੀ ਯਾਰ ਵੀ ਮੈਂ ਤਾਂ ਇਹਨੂੰ ਦੋ ਵਾਰੀ ਰੋਕ ਕੇ ਗਿਆ ਇੱਥੋਂ, ਦੋ ਇੱਕ ਜਵਾਕ ਸੀਗਾ, ਮੈਂ ਉਹਨੂੰ ਦੋ ਵਾਰੀ ਇੱਥੋਂ ਕੱਢਿਆ ਵੀ ਤੂੰ ਭਾਈ ਨਹਾਉਣਾ ਨਹੀਂ।
ਜੀ ਜੀ
ਮੈਂ ਹੀ ਕਿਹਾ ਸੀ,
ਤੁਸੀਂ ਵੀ ਕਿਹਾ ਸੀ ਮੇਰਾ ਕਰਮਜੀਤ ਹਾਂ।
ਮੈਂ ਵੀ ਕਿਹਾ ਸੀ, ਮੈਂ ਵੀ ਦੋ ਵਾਰਾਂ ਗਿਆ।
ਜੀ, ਸਾਹਮਣੇ ਦੇਖਿਓ
ਫਿਰ ਆਪਣੇ ਉਹਦੀ ਮੁੰਡੇ ਦੀ ਇੱਕ ਦਾਦੀ ਜਿਹੜੀ ਸੀਗੀ, ਉਹ ਕਹਿੰਦੀ ਮੈਂ ਉਹਨੂੰ ਛੱਡ ਕੇ ਆਈ ਹਾਂ ਘਰੇ ਆਪ, ਕਹਿੰਦੀ ਉਹ ਦੁਬਾਰਾ ਫੇਰ ਆ ਗਿਆ।
ਜੀ। ਜੀ। ਜੀ।
ਤੇ ਉਹਦੇ ਵਰਡਿੰਗ ਨੇ ਦਾਦੀ ਸੀ ਵਿਚਾਰੀ।
ਜੀ ਜੀ।
ਅਤੇ ਪਰ ਹੋਇਆ ਜੋ ਵੀ ਬਹੁਤ ਮਾੜਾ ਹੋਇਆ। ਉਹ ਜਦੋਂ ਮੁੰਡਾ ਕਿਤੇ ਇੱਕੋ ਡੁੱਬਦਾ ਹੋਣਾ, ਉਹਨੇ ਦੂਸਰੇ ਦੀ ਬਾਂਹ ਫੜ ਲਈ ਜਾਂ ਉਹਨੇ ਮੁੰਡੇ ਨੇ ਬਾਂਹ ਫੜ ਲਈ, ਕਿਵੇਂ ਉਹ ਇਹ ਹਾਦਸਾ ਵਾਪਰਿਆ।
ਅੱਛਾ ਜੀ।
ਔਰ ਇੱਥੇ ਕੋਈ ਵੀ ਇਹੋ ਜਿਹਾ ਪ੍ਰੋਗਰਾਮ ਨਹੀਂ ਸੀ ਰੱਖਿਆ ਵੀ ਨਹਾਉਣ ਦਾ, ਔਰ ਸਾਈਕਲ ਲਈ ਸੰਗਲੀਆਂ ਵੀ ਲਾਈਆਂ ਸੀ, ਮੂਹਰੇ ਡੰਡੇ ਵੀ ਲਾਏ ਸੀ ਵੀ ਜੇ ਬਾਈ ਦੇ ਕੋਈ ਵੜਦਾ ਅਗਲਾ ਗਾਹਾਂ ਨਾ ਜਾਵੇ। ਪਰ ਬੱਚਿਆਂ ਨੂੰ ਤਾਂ ਦੋ ਵਾਰੀ ਉਹਨੂੰ ਕੱਢਿਆ ਵੀ ਪੁੱਤ ਤੂੰ ਜੇ ਨਹਾ ਲਿਆ ਚੱਲ ਹੁਣ ਨਾ ਵੜ।
ਜੀ। ਜੀ।
ਪਰ ਲੇਕਿਨ ਬੱਚੇ ਹੁਣ ਬੱਚੇ ਹੀ ਹੁੰਦੇ ਨੇ, ਪਰ ਉਹ ਇੱਕ ਅਨਨੋਨ ਹਾਦਸਾ ਜਿਹੜਾ ਕੋਈ ਸੋਚਿਆ ਹੀ ਨਹੀਂ ਸੀਗਾ ਵੀ ਇਹੋ ਜਿਹਾ ਕੰਮ ਵੀ ਹੋ ਸਕਦਾ, ਵੀ ਉਹ ਵਾਪਰ ਗਿਆ।
ਕਿੰਨੀ ਉਮਰ ਸੀ ਜੀ ਬੱਚਿਆਂ ਦੀ?
ਇੱਕ ਦੀ ਮੇਰਾ ਖਿਆਲ ਬਾਰਾਂ ਤੇਰਾਂ ਸਾਲ ਦੱਸਦੇ ਨੇ, ਇੱਕ ਦੀ ਚੌਦਾਂ ਪੰਦਰਾਂ ਸਾਲ।
ਅੱਛਾ, ਪ੍ਰਵਾਸੀ ਜੀ, ਪੰਜਾਬੀ ਸੀ ਜੀ?
ਨਹੀਂ, ਮੇਰਾ ਖਿਆਲ ਇੱਕ ਸ਼ਾਇਦ ਪੰਜਾਬੀ ਆ, ਇੱਕ ਪ੍ਰਵਾਸੀ। ਚਲੋ ਚਾਹੇ ਪ੍ਰਵਾਸੀ ਵੀ ਹੈ ਤਾਂ ਬੱਚਾ ਤਾਂ ਬੱਚਾ ਹੀ ਆ ਦੇਖੋ, ਚਾਹੇ ਕੋਈ ਵੀ ਆ।
ਜੀ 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 ਜੀ।
ਅਤੇ ਬੜੀ ਮੰਦਭਾਗੀ ਘਟਨਾ ਵਾਪਰੀ ਆ ਇਹ।
ਇੱਕ ਪਾਸੇ ਅ, ਸ- ਅ, ਸਮਾਗਮ ਰੱਖਿਆ ਗਿਆ ਸੀ, ਦੂਜੇ ਪਾਸੇ ਐਸੀ ਮੰਦਭਾਗੀ ਖਬਰ ਆ ਗਈ।
ਸਮਾਗਮ ਸ਼ੁਕਰਾਨੇ ਵਜੋਂ ਵੀ, ਹੋਰ ਉਹੀ ਤਾਂ ਐਡਾ ਮਨ ਨੂੰ ਵੀ ਉਹ ਸਾਰਾ ਕੁਛ ਐ ਨੇੜੇ ਹੋ ਗਿਆ ਕੰਮ, ਲਾਸਟ 'ਤੇ ਜਾ ਕੇ ਆਹ ਕੰਮ ਹੋ ਗਿਆ।
ਠੀਕ ਹੈ ਜੀ।
ਹਾਂ, ਕਿਉਂਕਿ ਬੱਚੇ ਮਾਂ ਬਾਪ ਦਾ ਹੁੰਦਾ, ਪਰ ਹੁਣ ਜਦ ਵਿਚਾਰੀ ਦਾਦੀ ਛੱਡ ਕੇ ਘਰੇ ਆਈ ਆ, ਫਿਰ ਇਹ ਗੱਲ ਹੋ ਗਈ। ਹੁਣ ਕੀ ਆਪਾਂ ਕੁਦਰਤ ਦੇ ਭਾਣੇ ਨੂੰ ਕੀ ਕਹੀਏ।
ਜੀ।
ਮੈਂ ਨਾ ਬਲਕਾਰ ਸਿੰਘ ਹੈ ਜੀ।
ਬਲਕਾਰ ਜੀ, ਤੁਸੀਂ ਬੱਚਿਆਂ ਨੂੰ ਹਟਾਇਆ ਸੀ ਕਿ ਬੇਟਾ ਇੱਥੇ ਨਾ ਨਹਾਓ, ਫਿਰ ਕੀ ਹੋਇਆ?
ਇਹ ਸਰ ਇੱਥੇ ਚਾਰ ਪੰਜ ਬੱਚੇ ਸੀਗੇ, ਤਿੰਨ ਚਾਰ ਇੱਧਰ, ਤਿੰਨ ਚਾਰ ਇੱਧਰ ਨਹਾਉਂਦੇ ਪਏ ਸੀਗੇ, ਦੋ ਤਿੰਨ ਉੱਧਰ ਹੀ ਸੀਗੇ।
ਜੀ, ਸਾਹਮਣੇ ਦੇਖੋ ਜੀ। ਜੀ, ਠੀਕ ਹੈ ਜੀ।
ਹਾਲੇ ਆ ਵੀ ਮੁੰਡਾ ਵਿੱਚ ਨਹਾ ਰਿਹਾ ਸੀ, ਆ ਖੜਾ ਛੋਟੇ, ਇਹ ਵੀ ਵਿੱਚ ਨਹਾ ਰਿਹਾ ਸੀਗਾ।
ਅੱਛਾ।
ਦਬਕਾ ਮਾਰੇ, ਮੁੰਡਾ ਬਾਹਰ ਆ ਗਿਆ, ਉਹ ਬਾਹਰ ਨਹੀਂ ਆਏ।
ਠੀਕ ਹੈ ਜੀ।
ਮੈਂ ਕਿਹਾ ਪੁੱਤ ਬਾਂਸ ਤੋਂ ਅੱਗੇ ਨਹੀਂ ਕਿਸੇ ਨੇ ਜਾਣਾ, ਉਹ ਤੋਂ ਇੱਧਰ ਰਹੋ, ਬਾਹਲੀ ਦੂਰ ਨਹੀਂ ਜਾਣਾ, ਬਾਹਲੀ ਗੱਲ ਸੰਗਲੀਆਂ ਫੜ ਕੇ ਨਹਾਉ ਜੀ, ਨਹਾਉਣਾ ਤਾਂ ਵਰਨਾ ਬ- ਤੁਸੀਂ ਸਾਰੇ ਬਾਹਰ ਆ ਜਾਓ।
ਹਾਂ। ਜੀ।
ਦੋ ਵਾਰ ਕੱਢ ਕੇ ਗਿਆ ਉਹਨਾਂ ਨੂੰ, ਬਾਹਰ ਵੀ ਆ ਕੇ ਕੱਪੜੇ ਪਾਉਣ ਲੱਗ ਗਏ।
ਅੱਛਾ ਜੀ। ਅੱਛਾ ਜੀ।
ਫਿਰ ਦਾਦੀ ਜਿੱਦਾਂ ਹੁਣ ਸਰਾਜੀ ਕਹਿ ਕੇ ਹਟੇ ਨੇ, ਦਾਦੀ ਲੈ ਗਏ ਉਹਨਾਂ ਨੂੰ ਆ ਕੇ।
ਅੱਛਾ ਜੀ।
ਫਿਰ ਦੁਬਾਰਾ ਸਰ ਆਪ- ਆਪਣੇ ਸਾਰੇ ਕੰਮੇ ਲੱਗੇ, ਆਪਾਂ ਆਪਣੇ, ਮੈਂ ਵੀ ਆਪਣੇ ਕੰਮੇ ਲੱਗੇ, ਸਾਰੇ ਕੰਮੇ ਲੱਗੇ।
ਹੁਣ ਬਾਅਦ 'ਚ ਰੋਲਾ ਪੈਂਦਾ ਜੀ, ਦੋ ਬੱਚੇ ਡੁੱਬ ਗਏ, ਦੋ ਬੱਚੇ ਡੁੱਬ ਗਏ। ਫਿਰ ਸਾਰੇ ਅਸੀਂ ਜਿੰਨੇ ਸੀ ਇੱਥੇ ਸੀ, ਜਿਹੜੇ ਬੰਦੇ ਤੈਰਨਾ ਆਉਂਦਾ ਸੀਗਾ ਉਹ ਆਪਣੇ ਗਏ ਨੇ ਵਿੱਚ, ਉਹਨਾਂ ਪੱਗਾਂ ਪੁੱਗਾਂ ਸਗੋਂ ਵਿੱਚ ਹੀ ਉਤਰ ਗਈਆਂ ਉਹਨਾਂ ਦੀਆਂ।
ਜੀ। ਅੱਛਾ।
ਗਏ, ਨਹੀਂ ਲੱਭੇ। ਉਹ ਕਾਫੀ ਕੋਸ਼ਿਸ਼ ਕੀਤੀ, ਜਿੰਨਾ ਕੁ ਉਹਨਾਂ ਨੂੰ ਨੌਲੇਜ ਸੀਗੀ ਉਹਨਾਂ ਕੁ ਉਹਨਾਂ ਜ਼ੋਰ ਲਾਇਆ ਜੀ।
ਠੀਕ।
ਬਾਅਦ ਵਿੱਚ ਝੁੱਗੀਆਂ 'ਚ ਵੀ ਕੁਛ ਸੀਗੇ ਬੰਦੇ, ਉਹ ਨਾਲ ਲੈ ਕੇ ਆਉਂਦੇ ਨੇ, ਫਿਰ ਉਹ ਵੀ ਵਿੱਚ ਗਏ ਨੇ, ਉਹਨਾਂ ਵੀ ਕੋਸ਼ਿਸ਼ ਕੀਤੀ, ਨਹੀਂ ਲੱਭੇ।
ਅੱਛਾ ਜੀ। ਹਾਂ। ਅੱਛਾ ਜੀ।
ਫਿਰ ਇੱਕ ਬੰਦਾ ਮੇਰੇ ਲਾਗੇ ਖੜੇ, ਮੈਨੂੰ ਕਹਿੰਦਾ ਸਰ ਮੇਰੇ ਕੋਲ ਨਾ ਬੰਦਿਆਂ ਨੰਬਰ ਹੈਗਾ ਉਹਨਾਂ ਦਾ।
ਹਾਂ।
ਫਿਰ ਮੈਂ ਉਹ ਕੋਲ ਨੰਬਰ ਲਾ ਗਿਆ, ਫਿਰ ਮੈਂ ਆਪਣੇ ਫੋਨ ਤੋਂ ਉਹਦਾ ਨੰਬਰ ਲਾਇਆ ਉਹਨਾਂ ਦਾ ਵੀ ਭਾਈ ਇੱਦਾਂ ਦਾ ਗੱਲ ਹੋ, ਤੁਸੀਂ ਇੱਥੇ ਆ ਜਾਓ। ਉਹ ਫਲੋਰ ਤੋਂ ਆਏ ਸੀਗੇ।
ਕਿੰਨਾ ਕੁ ਕਿੰਨਾ ਕੁ ਟਾਈਮ ਲੱਗ ਗਿਆ ਬੱਚਿਆਂ ਨੂੰ ਲੱਭਦੇ ਹੋਏ?
ਭਾਈ ਘੰਟਾ ਡੇਢ ਘੰਟਾ ਲੱਗ ਗਿਆ ਉਹਨਾਂ ਨੂੰ। ਪਰ ਉਹ ਤਾਂ ਦੇਖੋ ਆਪ ਟਰਾਈ ਕਰਦੇ ਰਹੇ ਅਸੀਂ, ਸੋ ਛੇਤੀ ਲੱਭ ਜਾਣ, ਜਾਨ ਬਚ ਜੇ।
ਅੱਛਾ। ਹਾਂ।
ਉਹ ਸਾਡੇ ਕੋਲ ਨੰਬਰ ਹੈ ਨਹੀਂ ਮਛੁਆਰਿਆਂ ਦਾ ਜਿਹੜੇ ਮਤਲਬ ਤੈਰਦੇ।
ਹਾਂ।
ਉਹ ਇੱਕ ਡੁੱਬਦਾ ਪਿਆ ਜਿੱਦਾਂ ਸਰਾਜੀ ਕਰਕੇ, ਇੱਕ ਡੁੱਬਦਾ ਪਿਆ ਸੀਗਾ, ਦੂਜੇ ਨੇ ਬਾਂਹ ਫੜ ਲਈ ਉਹਦੀ ਵੀ ਬਾਜਾਂ ਵਾ, ਉਹ ਫਿਰ ਦੂਜੇ ਵੀ ਖਿੱਚ ਕੇ ਨਾਲ ਹੀ ਲੈ ਗਿਆ।
ਹੂੰ। ਠੀਕ।
ਤੇ ਜਦੋਂ ਬਾਹਰ ਕੱਢੇ ਫਿਰ ਦੋਨੇ ਇਕੱਠੇ ਬਾਹਰ ਨਿਕਲੇ, ਦੋਵਾਂ ਦੇ ਹੱਥ ਇੱਦਾਂ ਫੜੇ ਹੋਏ ਸੀ।
ਠੀਕ।
ਹਾਂਜੀ।
ਕਿ ਇੱਥੇ ਦੋ ਬੱਚੇ ਡੁੱਬੇ ਹੋਏ ਆ।
ਇਹਨਾਂ ਨੇ ਸਾਨੂੰ ਜੀ ਇਹ ਕਿਸੇ ਮੋਹਤਬਰ ਬੰਦੇ ਨੇ ਸਾਨੂੰ ਫੋਨ ਕੀਤਾ। ਅਸੀਂ ਸਤਲੁਜ ਦਰਿਆ ਤੋਂ ਗੋਤਾਖੋਰ ਹੈਗੇ ਆ, ਸਾਡੀ ਟੀਮ ਸਾਰੀ ਹੈਗੀ ਆ, ਸਾਡੇ ਪ੍ਰਧਾਨ ਜੀ ਖੜੇ ਆ।
ਅੱਛਾ। ਅੱਛਾ।
ਤੇ ਪ੍ਰਧਾਨ ਉਹਨਾਂ ਨੂੰ ਫੋਨ ਆਇਆ ਤੇ ਇਹਨਾਂ ਨੇ ਗੱਲ ਕੀਤੀ ਕਿ ਦੋ ਬੱਚੇ ਡੁੱਬ ਗਏ ਆ ਤੇ ਵੀ ਆਪਾਂ ਜਾਣਾ।
ਅੱਛਾ। ਅੱਛਾ।
ਤੇ ਅਸੀਂ ਸਾਰੇ ਆਪਣੀ ਟੀਮ ਇਕੱਠੀ ਕਰਕੇ ਤੇ ਅਸੀਂ ਜਿੱਦਾਂ ਆ ਕੇ ਵੀ ਬੱਚਿਆਂ ਦੀ ਦੋ ਡੈੱਡ ਬੋਡੀਆਂ ਕੱਢ ਦਿੱਤੀਆਂ ਵਾ, ਪਰਿਵਾਰ ਦੇ ਹਵਾਲੇ ਅਸੀਂ ਕਰ ਦਿੱਤੀਆਂ ਜੀ ਕੱਢ ਕੇ।
ਅੱਛਾ ਜੀ। ਅੱਛਾ, ਤੁਹਾਨੂੰ ਕਦੋਂ ਫੋਨ ਆਉਂਦਾ? ਕਿੰਨਾ ਕੁ ਟਾਈਮ ਹੋ ਗਿਆ ਸੀ ਬੱਚਿਆਂ ਦੇ, ਮਤਲਬ ਕਿ ਕਿਸ ਤਰ੍ਹਾਂ ਸਾਹ ਸੂ ਹੈਗੇ ਸੀ ਜਾਂ ਬਿਲਕੁਲ?
ਸਾਨੂੰ ਸਾਹ ਸੂਹ ਤਾਂ ਭਾਜੀ ਨਹੀਂ ਹੈਗਾ ਸੀ, ਜਿੱਦਾਂ ਵੀ ਸਾਨੂੰ ਸਰਚ ਕੀਤਾ ਸੀ, ਸਰਚ ਕਰਕੇ ਦੇ ਦਿੱਤਾ ਵਾ।
ਅੱਛਾ।
ਹਾਂਜੀ।
ਵਧੀਆ ਗੱਲ ਆ, ਕੋਈ ਉਹ ਨਹੀਂ ਹੈਗਾ, ਰੋਸ ਨਹੀਂ ਹੈਗਾ, ਪਰ ਇਹਨਾਂ ਨੇ ਇੱਥੇ ਪੁਲਿਸ ਲਾਉਣਾ ਚਾਹੀਦਾ। ਜੇ ਤੁਹਾਨੂੰ ਪਤਾ ਇੱਥੇ ਡੂੰਘਾ ਹੈਗਾ ਤੇ ਪੁਲਿਸ ਲਾਉਣਾ ਚਾਹੀਦਾ। ਕੋਈ ਬੱਚਾ, ਕੋਈ ਐਦਾਂ ਕੋਈ ਬੰਦਾ ਨਹਾ ਨਹੀਂ ਸਕਦਾ, ਠੀਕ ਹੈ ਨਾ? ਇਹਨਾਂ ਨੇ ਬਿਲਕੁਲ ਬੇ ਜਾਣੀ ਕਿ ਜੋ ਵੀ ਹੁੰਦਾ ਵਾ, ਬੇਕਦਰੀ ਕੀਤਾ ਵਾ ਹਰ ਚੀਜ਼ ਦਾ। ਹਾਂ। ਬੱਚੇ ਡੁੱਬ ਗਏ ਮੇਰੇ, ਦੋ ਬੱਚੇ।
ਕਿੰਨੀ ਏਜ ਸੀ ਬੱਚਿਆਂ ਦੀ?
ਬੱਚੇ ਦਾ ਇਹ ਸੀਗਾ ਜੀ ਸੋਲਾਂ ਸਾਲ।
ਦਸ ਬਾਰਾਂ ਸਾਲ ਦੇ ਨੇ ਜੀ, ਦਸ ਬਾਰਾਂ ਸਾਲ ਦੇ ਨੇ।
ਅੱਛਾ,
ਮੇਰੇ ਮੁੰਡੇ ਦਾ ਮੁੰਡਾ ਜੀ।
ਤੁਹਾਡਾ ਬੇਟਾ, ਤੁਹਾਡਾ ਪੋਤਾ ਆ।
ਹਾਂਜੀ, ਮੇਰੇ ਮੁੰਡੇ ਦਾ ਮੁੰਡਾ ਜੀ। ਹਾਂਜੀ ਹਾਂਜੀ।
ਕੀ ਡੁੱਬਿਆ ਕਿਸ ਤਰ੍ਹਾਂ? ਇੱਥੇ ਕੋਈ ਸੁਰੱਖਿਆ ਦੇ ਇੰਤਜ਼ਾਮ ਨਹੀਂ ਸੀਗੇ?
ਕੁਛ ਨਹੀਂ, ਕੁਛ ਨਹੀਂ ਆ।
ਜਨਤਾ ਬਹੁਤ ਬੈਠੀ ਹੈ ਜੀ, ਜਨਤਾ ਸਾਰੀ ਬੈਠੀ ਆ।
ਭਾਜੀ, सारा प्रोग्राम चल रहा है, कोई बंद नहीं किए बच्चे।
क्या हो गया यहाँ पे?
बच्चे जी अंदर चल पानी में डूब गए हैं और यहाँ कोई देखने वाला नहीं है। इन्हों, इन्होंने इतना बड़ा प्रोग्राम कर रखा है मगर कोई देखने वाला नहीं है।
अच्छा।
अभी भी आप चल के देख लो, वहाँ कोई भी अंदर ना कोई गोता मार रहा है ना कुछ कर रहा है, कोई नहीं देख रहा है।
अच्छा, कितने बच्चे थे जी?
दो बच्चे थे जी, ज़्यादा नहीं, तेरह चौदह साल के बच्चे हैं।
अच्छा, कितने साल के हैं? अच्छा, कब कब से पानी में गए हुए हैं वो?
वो बहुत देर हो गई है, एक घंटा करीब हो गया, कोई नहीं आया जी।
अच्छा, कोई भी नहीं आया अभी प्रशासन या कोई भी नहीं?
घंटा हो गया, अभी तक का कोई इंक्वायरी नहीं हुई। सर, इसका लंगर लगाने क्या फायदा हुआ? आप लोग सबके दुआ लिए ना, किसी का सेवा करना चाहिए ना।
अच्छा।
जी बच्चों को जब इन्होंने डूंगा किया है तो इनको जुगाड़ करना चाहिए इन चीज़ का।
कोई सरिया नहीं लगाया, कोई वहाँ इंक्वायरी कुछ नहीं हुई। लंगर लगाया, जानलेवा बीमारी कर दिया कि नहीं, जिसके घर की सारी अमानत चली गई। हम लोग किसी ने अभी तक का कुछ नहीं किए हैं, कुछ भी नहीं किया है साल भर।
अच्छा, कोई कोई पुलिस वाला या कोई और गोताखोर भी नहीं आया यहाँ पे अभी तक?
कोई भी नहीं है, कोई भी नहीं आया है अभी तक, ना कोई पुलिस वाला, ना कोई मीडिया वाला, ना कोई भी नहीं है। खबर तक नहीं घर पहुंची है हमारी।
हमारे हम लोग दूसरे दूसरे से सुन के अभी आए हैं।
कब कितने टाइम से मतलब कि पानी के अंदर गए हुए हैं बच्चे?
दो घंटा हो गया, दो घंटे से अभी तक कोई नहीं सेवा यहाँ किया, कोई ने कुछ नहीं किया। क्या फायदा हुआ दुनिया पब्लिक को बुला के?
नहीं नहीं, कितनी उम्र है बच्चों की?
बच्चों को बारह साल उम्र है। दो।
ਹੋਈਆਂ ਨੇ, ਉਹਨਾਂ ਦੀ ਡੁੱਬਣ ਦੇ ਨਾਲ ਡੈਥ ਹੋਈ ਸੀ ਤੇ ਹੁਣ ਉਹਨਾਂ ਦੀਆਂ ਬਾਡੀਜ਼ ਨੇ ਜਿਹੜੀਆਂ, ਇੱਕ ਦੀ ਸਿਵਲ ਹਸਪੀਟਲ ਸ਼ਿਫਟ ਕਰ ਰਹੇ ਹਾਂ, ਦੂਸਰੇ ਦੀ ਬਾਡੀ ਸੀਐਮਸੀ ਮੋਰਚਰੀ ਦੇ ਵਿੱਚ।
ਦੋਨਾਂ ਦਾ ਨਾਮ ਕੀ ਸੀਗਾ ਬੱਚਿਆਂ ਦਾ?
ਇੱਕ ਬੱਚੇ ਦਾ ਨਾਮ ਅਭੇ ਹੈ ਤੇ ਇੱਕ ਬੱਚੇ ਦਾ ਨਾਮ ਅੰਸ਼ ਹੈ।
ਉਹਨਾਂ ਦੀ ਉਮਰ ਕਿੰਨੀ ਸੀ ਮੈਮ?
ਇੱਕ ਦੀ ਉਮਰ ਤਕਰੀਬਨ ਪੰਦਰਾਂ ਸਾਲ ਹੈ, ਦੂਸਰੇ ਦੀ ਉਮਰ ਵੀ ਚੌਦਾਂ ਪੰਦਰਾਂ ਸਾਲ ਦੇ ਵਿੱਚ ਹੀ ਨੇ ਬੱਚੇ।
ਮੈਮ, ਇਹ ਪ੍ਰਵਾਸੀ ਸੀ ਜਾਂ ਪੰਜਾਬੀ ਸੀਗੇ ਜੀ?
ਅ, ਪ੍ਰਵਾਸੀ ਪਰਿਵਾਰ ਨੇ ਇਹ, ਇੱਕ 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 ਪ੍ਰਵਾਸੀ ਹੈ, ਇੱਕ ਪੰਜਾਬੀ।
ਤੇ ਇੱਥੇ ਕਰਨ ਕੀ ਆਏ ਸੀਗੇ ਬੱਚੇ, ਕੁਝ ਪਤਾ ਲੱਗਿਆ ਪਰਿਵਾਰ ਕੋਲੋਂ?
ਠੀਕ ਹੈ ਜੀ।
ਪਰਿਵਾਰਾਂ ਦੇ ਨਾਲ ਅਸੀਂ ਅਜੇ ਗੱਲ ਕਰ ਰਹੇ ਹਾਂ, ਅਜੇ ਉਹ ਇਸ ਸਿਚੁਏਸ਼ਨ 'ਚ ਨਹੀਂ ਹੈਗੇ ਕਿ ਉਹ ਸਾਨੂੰ ਪੂਰੀ ਗੱਲਬਾਤ ਦੱਸ ਸਕਣ। ਜਦੋਂ ਹੀ ਉਹਨਾਂ ਦਾ ਥੋੜ੍ਹਾ ਮਾਹੌਲ, ਅਜੇ ਆਪਾਂ ਵੀ ਸਮਝਦੇ ਹਾਂ ਕਿ ਉਹ ਇਸ ਸਿਚੁਏਸ਼ਨ 'ਚ ਨਹੀਂ ਹੈਗੇ ਕਿ ਅਸੀਂ ਉਹਨਾਂ ਨੂੰ ਸਾਰਾ ਕੁਝ ਪੁੱਛੀਏ।
ਮੈਨੂੰ ਇੱਥੇ ਇੱਕ ਪੌਦੇ ਬਣੇ ਹੋਏ, ਪੌੜੀਆਂ ਬਣਾਈਆਂ, ਕਿਤੇ ਇਹ ਨਹੀਂ ਹੋ ਸਕਦੇ ਬੱਚੇ ਹੋਰ ਦੁਬਾਰਾ ਫਿਰ ਆ ਆ ਕੇ ਕੋਈ ਹਾਦਸਾ ਵੀ ਹੋ ਸਕਦਾ, ਇਹਨੂੰ ਬੰਦ ਕਰ ਦੇਣਾ ਚਾਹੀਦਾ ਸਾਈਡ ਤੋਂ।
ਕੋਈ ਗੱਲ ਨਹੀਂ, ਅਸੀਂ ਹੁਣੇ ਉਹ ਸਾਰਾ ਕੁਝ ਚੈੱਕ ਕਰਾ ਰਹੇ ਹਾਂ।
ਹਾਂ, ਤੇ ਕੀ ਇਨਸਾਫ ਦਿੱਤਾ ਜਾਊਗਾ ਪਰਿਵਾਰ ਨੂੰ?
ਪਰਿਵਾਰਾਂ ਦੇ ਨਾਲ ਜੀ ਜੋ ਵੀ ਹੈਗਾ, ਜੇ ਆਪਾਂ ਪੋਸਟਮਾਰਟਮ ਉਹਨਾਂ ਦੇ ਕੱਲ੍ਹ ਨੂੰ ਹੋਣਗੇ, ਪੋਸਟਮਾਰਟਮ ਤੋਂ ਬਾਅਦ ਜੋ ਅਗਲੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊ।
ਅਸੀਂ ਬਹੁਤ ਰੋਕਿਆ, ਬਹੁਤ ਰੋਕਿਆ ਬੱਚਿਆਂ ਨੂੰ। ਅਸੀਂ ਬਹੁਤ ਰੋਕਿਆ, ਬਹੁਤ ਰੋਕਿਆ ਬੱਚਿਆਂ ਨੂੰ। ਅਸੀਂ ਬਹੁਤ ਰੋਕਿਆ, ਬਹੁਤ ਰੋਕਿਆ ਬੱਚਿਆਂ ਨੂੰ।
ਓਕੇ, ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜਸਵੀਰ ਸਿੰਘ ਗਰੇਵਾਲ।
ਜਸਵੀਰ ਜੀ, ਅੱਜ ਕਹਿੰਦੇ ਕਿ ਦੋ ਬੱਚੇ ਪਾਣੀ ਦੇ ਵਿੱਚ ਡੁੱਬ ਗਏ, ਕੀ ਹੈ ਪੂਰਾ ਮਾਮਲਾ ਜੀ?
ਅਸਲ ਕੀ ਆ ਵੀ ਅੱਜ ਇੱਥੇ ਸੁਖਮਨੀ ਸਾਹਿਬ ਦੇ ਪਾਠ ਰੱਖੇ ਗਏ ਸੀ ਸ਼ੁਕਰਾਨੇ ਵਜੋਂ ਵੀ ਇਹ ਜਿਹੜਾ ਪਾਣੀ ਆ ਵੀ ਆ ਬਾਲਾ ਜੀ ਪੁਲੀ ਤੱਕ ਪਾਣੀ ਸਾਫ਼ ਹੋ ਗਿਆ, ਔਰ ਇੱਥੇ ਕੋਈ ਨਹਾਉਣ ਵਗੈਰਾ ਦਾ ਪ੍ਰੋਗਰਾਮ ਕੋਈ ਨਹੀਂ ਸੀ ਰੱਖਿਆ ਹੋਇਆ।
ਜੀ।
ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਏ, ਕੀਰਤਨ ਹੋਇਆ, ਚਲੋ ਆਦਾ ਉੱਥੇ ਸਾਰੀਆਂ ਸੰਗਤਾਂ ਅਸੀਂ ਉੱਥੇ ਹੀ ਬੈਠੇ ਹਾਂ। ਅਚਨਚੇਤ ਇੱਕਦਮ ਰੌਲਾ ਪੈ ਗਿਆ ਵੀ ਆਹ ਗੱਲ ਹੋ ਗਈ। ਉਹ ਜਦੋਂ ਪਤਾ ਲੱਗਿਆ ਤੇ ਉਹ ਮੁੰਡਾ ਸਾਡਾ ਸੇਵਾਦਾਰ ਕਹਿੰਦਾ ਵੀ ਯਾਰ ਵੀ ਮੈਂ ਤਾਂ ਇਹਨੂੰ ਦੋ ਵਾਰੀ ਰੋਕ ਕੇ ਇੱਥੋਂ, ਦੋ ਇੱਕ ਜਵਾਕ ਸੀਗਾ, ਮੈਂ ਉਹਨੂੰ ਦੋ ਵਾਰੀ ਇੱਥੋਂ ਕੱਢਿਆ ਵੀ ਤੂੰ ਭਾਈ ਨਹਾਉਣਾ ਨਹੀਂ।
ਜੀ ਜੀ
ਮੈਂ ਹੀ ਕਿਹਾ ਸੀ,
ਤੁਸੀਂ ਵੀ ਕਿਹਾ ਸੀ ਮੇਰਾ ਕਰਮਜੀਤ ਨੇ, ਹਾਂ।
ਮੈਂ ਵੀ ਕਿਹਾ ਸੀ, ਮੈਂ ਵੀ ਦੋ ਵਾਰਾਂ ਗਿਆ।
ਜੀ, ਸਾਹਮਣੇ ਦੇਖਿਓ
ਫਿਰ ਆਪਣੇ ਉਹਦੀ ਮੁੰਡੇ ਦੀ ਇੱਕ ਦਾਦੀ ਜਿਹੜੀ ਸੀਗੀ।
ਜੀ।